ਪਰਾਗਰਾਜ ਵਿੱਚ 13 ਜਨਵਰੀ ਤੋਂ ਸ਼ੁਰੂ ਹੋ ਰਹੇ ਮਹਾਕੁੰਭ ਵਿੱਚ ਦੇਸ਼ ਭਰ ਤੋਂ ਸਾਧੂ ਸੰਤ ਪਹੁੰਚ ਰਹੇ ਹਨ। ਦੇਸ਼ ਭਰ ਦੇ ਸਾਧੂ ਸੰਤ ਤੇ ਅਖਾੜਿਆਂ ਦਾ ਇੱਥੇ ਜ਼ੋਰ ਸ਼ੋਰ ਨਾਲ ਪ੍ਰਵੇਸ਼ ਜਾਰੀ ਹੈ। ਅੱਜ ਸਿੱਖ ਨਿਰਮਲ ਅਖਾੜੇ ਦੇ ਸੰਤ ਰੱਥ, ਬੱਗੀ ਅਤੇ ਘੋੜਿਆਂ ਤੇ ਸਵਾਰ ਹੋ ਕੇ ਮਹਾਕੁੰਭ ਪਹੁੰਚੇ। ਉੱਥੇ ਪਹੁੰਚਣ ਤੇ ਉਹਨਾਂ ਦਾ ਨਿੱਘਾ ਸਵਾਗਤ ਵੀ ਕੀਤਾ ਗਿਆ। ਸ਼ਰਧਾਲੂਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕੀਤੇ ਤੇ ਮਹਿਲਾਵਾਂ ਦੁਆਰਾ ਅੱਜ ਗੁਰਬਾਣੀ ਤੇ ਕੀਰਤਨ ਕੀਤੇ ਜਾਣਗੇ। ਸਿੱਖ ਸੰਤ ਸਮਾਜ ਦਾ ਮਹਾਕੁੰਭ ਵਿੱਚ ਪਹੁੰਚਣਾ ਹਿੰਦੂਆਂ ਤੇ ਸਿੱਖਾਂ ਵਿੱਚ ਪਾੜਾ ਦਰਸਾਉਣ ਵਾਲੇ ਫਿਰਕੂ ਅਨਸਰਾਂ ਦੇ ਮੂੰਹ ਤੇ ਕਰਾਰੀ ਚਪੇੜ ਹੈ। ਇਸ ਸਾਲ ਦਾ ਮਹਾਕੁੰਭ ਦੁਨੀਆ ਦਾ ਸਭ ਤੋਂ ਵੱਡਾ ਅਧਿਆਤਮਿਕ ਇਕੱਠ ਪੌਸ਼ ਪੂਰਨਿਮਾ ਨਾਮਕ ਇੱਕ ਦੁਰਲੱਭ ਸਵਰਗੀ ਸੰਰਚਨਾ ਦੇ ਕਾਰਨ ਹੋਰ ਵੀ ਮਹੱਤਵਪੂਰਨ ਹੈ, ਜੋ ਕਿ ਹਰ 144 ਸਾਲਾਂ ਵਿੱਚ ਸਿਰਫ ਇੱਕ ਵਾਰ ਹੁੰਦਾ ਹੈ। ਅੰਦਾਜ਼ਨ 1.5 ਕਰੋੜ ਸ਼ਰਧਾਲੂ ਇੱਥੇ ਗੰਗਾ, ਜਮੁਨਾ ਅਤੇ ਸਰਸਵਤੀ ਦੇ ਪਵਿੱਤਰ ਸੰਗਮ ਵਿੱਚ ਪਵਿੱਤਰ ਡੁਬਕੀ ਲਗਾਉਣਗੇ। ਦੇਸ਼ ਦੇ ਕੋਨੇ-ਕੋਨੇ ਤੋਂ ਸ਼ਰਧਾਲੂ ਪ੍ਰਯਾਗਰਾਜ ਆਏ ਹਨ। ਪ੍ਰਸ਼ਾਸਨ ਅਨੁਸਾਰ ਜਰਮਨੀ, ਬ੍ਰਾਜ਼ੀਲ ਅਤੇ ਰੂਸ ਸਮੇਤ 20 ਦੇਸ਼ਾਂ ਤੋਂ ਸ਼ਰਧਾਲੂ ਆਏ ਹਨ। ਮਹਾਕੁੰਭ ਮੇਲਾ 26 ਫਰਵਰੀ ਨੂੰ ਸਮਾਪਤ ਹੋਵੇਗਾ, ਜਿਸ ਵਿੱਚ 14 ਜਨਵਰੀ, 29 ਜਨਵਰੀ ਅਤੇ 3 ਫਰਵਰੀ ਨੂੰ ਮਹੱਤਵਪੂਰਨ ਇਸ਼ਨਾਨ ਰਸਮਾਂ ਕੀਤੀਆਂ ਜਾਣਗੀਆਂ।